ਦੇਖੋ ਕਿੰਨਾ ਜ਼ਿਆਦਾ Meeh aa gya। ਮੈਂ ਤੇ Gurfateh, ਤੂੰ ਹੀ ਬੋਲ ਪਾ ਪਹਿਲਾਂ।
Hello guys, hello guys.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਮੀਂਹ ਪੈਣ ਲੱਗ ਗਿਆ। ਵੈਸੇ ਹੁਣ ਤਾਂ ਮੀਂਹ ਦੀ ਲੋੜ ਨਹੀਂ ਹੈਗੀ, ਫਸਲਾਂ ਨੂੰ ਨੁਕਸਾਨ ਹੀ ਪਹੁੰਚਾਊ ਹੁਣ ਤਾਂ ਹੁਣ ਤਾਂ ਨਾ ਹੀ ਆਵੇ। ਰੋਜ਼ ਥੋੜਾ ਥੋੜਾ ਪੈ ਜਾਂਦਾ ਹੈਗਾ। ਫੋਨ ਨਾ ਭਿੱਜ ਜੇ ਕਿਤੇ। ਦੇਖੋ ਕਿੰਨਾ ਜ਼ਿਆਦਾ Meeh aa gya, ਗਲੀਆਂ ਨਾਲੀਆਂ ਭਰੀਆਂ ਜਾਂਦੀਆਂ ਨੇ। ਪਹਿਲਾਂ ਅੱਜ ਕਿਤੇ ਜਾਣ ਦੀ ਸਲਾਹ ਬਣਾਈ ਸੀ ਰਿਸ਼ਤੇਦਾਰੀ 'ਚ, ਵਧੀਆ ਰਹੇ ਜਿਹੜਾ ਗਏ ਨਹੀਂ ਹੈਗੇ, ਨਹੀਂ ਤਾਂ ਔਖਾ ਹੋ ਜਾਂਦਾ ਕੰਮ। ਜੋ ਵੀ ਆਪਣੀ ਵੀਡੀਓ ਵੇਖ ਰਿਹਾ ਕਮੈਂਟ ਕਰਕੇ ਦੱਸਿਓ ਕਿ ਅੱਜ ਕਿੱਥੇ ਕਿੱਥੇ ਮੀਂਹ ਪਿਆ ਹੈਗਾ। ਫਿਰ ਕਮੈਂਟ ਕਰਨ ਵਾਲਿਆਂ ਚੋਂ ਆਪਾਂ ਵੀਡੀਓ ਦੇ ਵਿੱਚ ਨਾਂ ਲਵਾਂਗੇ। ਸਾਰੇ ਕੰਮਕਾਰ ਕਰਕੇ ਅਸੀਂ ਆ ਗਏ ਪਾਰਕ 'ਚ ਖੁੱਲੀ ਹਵਾ ਦਾ ਆਨੰਦ ਲੈਣ। ਝੂਲੇ ਚੜ੍ਹਨਾ, ਬੈਠ ਜਾਏਗਾ? ਬਿਠਿਆ ਵਾਂ, ਬਿਠਿਆ ਜਾਣਾ।
ਪਾਪਾ ਉੱਥੇ ਕਰ ਇੱਕੀ ਵਾਰੀ ਭਿੰਡੀ ਆ ਗਈ, ਇੱਕੀ ਵਾਰੀ ਭਿੰਡੀ ਆ ਗਈ। ਮੁੜ ਮੈਨੂੰ।
ਗੁਰਫਤਿਹ ਚਲਾਉਂਦਾ ਮੋਟਰਸਾਈਕਲ। ਮੈਂ ਤੇ Gurfateh, ਤੂੰ ਹੀ ਬੋਲ ਪਾ ਪਹਿਲਾਂ।
Hello guys, hello guys.
ਹੈਂ, ਮੈਂ ਤੇ ਗੁਰਫਤਿਹ ਆ ਗਏ ਖੇਤ।
ਖੇਤ ਖੇਤ ਆ ਗਏ, ਖੇਤ ਆ ਗਏ, ਖੇਤ।
ਖੇਤ ਆ ਗਏ। ਹਾਂ ਅੱਛਾ, ਵਿਊ ਦੇਖੋ ਉਰੋਂ, ਬੱਦਲ ਕਿੰਨੇ ਸੋਹਣੇ ਲੱਗਦੇ ਆ। ਇੱਥੇ ਫੋਟੋ ਖਿਚਾਉਣ ਵਾਲੀਆਂ ਖੜ ਕੇ, ਬੜੀ ਘੈਂਟ ਫੋਟੋ ਆਊਗੀ। ਗੁਰਫਤਿਹ ਬੂਟਿਆਂ 'ਚ ਪਾਣੀ ਪਾਉਂਦਾ ਹੈ,
ਆਏ ਆਏ।
ਕਹਿੰਦਾ ਮੈਂ ਪਾਉਂਗਾ।
ਵਾਹ ਜੀ ਵਾਹ, ਤੂੰ ਤਾਂ ਗੁੱਡ ਬੱਚਾ ਬਣ ਗਿਆ। ਪਾ ਦੇ। ਚਲੋ ਜੀ, thank you.
ਨਮਸਤੇ।
ਹੈ?
ਨਮਸਤੇ। ਪਾਪਾ ਪਟਾ ਦੇ।
ਹੂੰ।
ਪਟਾ ਦੇ।
ਪਟਾ ਦਾ ਕਿ ਟਪਾ ਦਾ?
ਉਹ ਪਟਾ ਦੇ। ਪਟਾ ਦੇ।
ਪਟਾ ਦੇ।
ਵੜ ਜਾ।
ਪਾਤਾ ਸਾਰਿਆਂ ਚ, ਹੋਰ ਤਾਂ ਨਹੀਂ ਰਿਹਾ ਕੋਈ? ਚੱਲ ਚੱਲੀਏ ਫਿਰ ਹੁਣ
ਯਾਰ।
ਕਿ ਬੈਠਣਾ ਹੈ?
ਮੋਟਰ ਮੋਟਰ ਛੱਡ ਦੇ।
ਮੋਟਰ ਮੋਟਰ ਦਾ ਪੁੱਤ ਪਾਣੀ ਤਾਂ ਕਿੰਨਾ ਸੀ, ਮੀਂਹ ਨਾਲ ਤਾਂ ਭਰ ਗਿਆ ਸਾਰਾ ਵਾਹਣ।
ਹੂੰ। ਹੁੰਦੇ ਆ।
ਟਰੈਕਟਰ ਤੇ ਚੱਲਦੇ ਆ। ਸੂਏ ਚ ਨਹਾਉਣਾ?
ਨੋ।
ਟਿਊਬ ਚੱਕ ਕੇ ਲਿਆਉਣੀ ਸੀ ਘਰੋਂ।
ਕੀ?
ਟਿਊਬ।
ਕੋਈ ਨਹੀਂ ਤਾਂ ਹੋਰ।
ਟਿਊਬ ਸਿੱਟ ਕੇ ਉੱਤੇ ਬਹਿ ਜਾਂਦੇ। ਹੋਰ।
ਨਹੀਂ ਤਾਂ ਅਸੀਂ ਘਰੇ ਆ ਜਾਂਦੇ।
ਸੂਏ ਚ ਬਹਿ ਕੇ ਪਿੰਡ ਪਿੰਡ ਪਹੁੰਚ ਜਾਂਦੇ ਆਪਾਂ।
ਚਲੋ। ਹੋਰ ਨਹੀਂ ਤਾਂ ਹੋਰ ਹੀ ਕੰਮ ਹੋ ਜਾਂਦਾ। ऐसा करना ही पड़ेगा। चल चल।
ਚੱਲੀਏ ਘਰ ਨੂੰ?
ਹੂੰ।
ਚੱਲ ਕਰ ਸਟਾਰਟ, ਚਲਾ ਲੇਗਾ?